ਸਰ, Yudh Nashe Virudh ਇੱਕ ਵੱਡਾ ਪ੍ਰੋਗਰਾਮ ਜਿਹੜਾ ਸ- ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਦਾ ਇਵੈਂਟ ਹੈ, ਲੱਗਦਾ ਕਿ ਔਰ ਖੇਡਾਂ ਨਾਲ ਜੋੜਨ ਦਾ ਵੀ ਜਿਹੜਾ ਉਪਰਾਲਾ ਕੀਤਾ ਜਾ ਰਿਹਾ?
ਬਿਲਕੁਲ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਹ ਸਾਰੇ ਚੈਨਲਸ ਨੂੰ, ਜਿਵੇਂ ਜਿਹੜਾ ਸਭ ਤੋਂ ਵੱਧ ਜਿਹੜਾ ਹੈਗਾ ਇਸ ਕਿਸੇ ਵੀ ਇਵੈਂਟਸ, ਕੋਈ ਵੀ ਪ੍ਰੋਗਰਾਮ ਹੋਵੇ, ਕੋਈ ਵੀ ਬੁਰਾਈ ਹੋਵੇ, ਉਹਨੂੰ ਦੁਨੀਆ ਦੇ ਕੋਨੇ ਤੱਕ ਕੋਨੇ ਤੱਕ ਪਹੁੰਚਾਉਂਦੇ ਨੇ। ਤੇ ਇਹ ਜਿਹੜਾ ਸਰਕਾਰ ਨੇ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ, ਸੋਸ਼ਲ ਜਿੰਨੇ ਵੀ ਐਨਜੀਓਸ ਹੈਗੀਆਂ, ਪ੍ਰੋਗਰਾਮ ਸ਼ੁਰੂ ਕੀਤਾ, ਬਹੁਤ ਵਧੀਆ ਵਾ। ਤੇ ਅਸੀਂ ਇਹੀ ਕਹਿਣਾ ਕਿ ਇਹ ਜਿਹੜਾ ਇੱਕ ਨਸ਼ਾ ਵਾ, ਨਸ਼ਾ ਪਹਿਲਾਂ ਸਾਨੂੰ ਇੱਕ ਹੁਲਾਰਾ ਦਿੰਦਾ ਵਾ, ਫਿਰ ਇਹਦੇ ਲਈ ਅਸੀਂ ਨਿਰਭਰ ਹੋ ਜਾਂਦੇ ਆ, ਤਾਂ ਫਿਰ ਇਹ ਸਾਡੀ ਲੋੜ ਮਹਿਸੂਸ ਹੋ ਜਾਂਦਾ ਹੈ, ਤਾਂ ਸਾਡੀ ਕਮਜ਼ੋਰੀ ਮਹਿਸੂਸ ਹੋ ਜਾਂਦਾ ਹੈ। ਤਾਂ ਸਾਨੂੰ ਇਸ ਚੀਜ਼ ਤੋਂ ਬਚਣਾ ਚਾਹੀਦਾ ਹੈਗਾ ਵਾ। ਤੇ ਬਹੁਤ ਸਾਰੇ ਜਿਹੜੀਆਂ ਜਿਵੇਂ ਅੱਜ ਦਾ ਇਵੈਂਟਸ ਕੀਤਾ ਵਾ, ਸਾਨੂੰ ਹਮੇਸ਼ਾ ਅੱਜ ਦੇ ਇਸ ਤਰ੍ਹਾਂ ਦੀਆਂ ਸੰਗਤਾਂ ਕਰਨੀਆਂ ਚਾਹੀਦੀਆਂ ਨੇ, ਜਿਹੜਾ ਕਿ ਸਾਨੂੰ ਹਮੇਸ਼ਾ ਮੋਟੀਵੇਸ਼ਨ ਕਰਦੇ ਰਹਿੰਦੇ ਆ ਕਿ ਅਸੀਂ ਬੁਰਾਈਆਂ ਤੋਂ ਦੂਰ ਰਹੀਏ। ਤਾਂ ਸਾਡੇ ਨਾਲ ਅੱਜ ਅਸੀਂ ਪੂਰੇ ਜਿੰਨੇ ਵੀ ਅਸੀਂ ਸਾਈਕਲ ਰਾਈਡਰ ਆ, ਅਸੀਂ ਆਏ ਆ, ਇਸ ਇਵੈਂਟਸ ਦੇ ਵਿੱਚ ਭਾਗ ਲਿਆ ਵਾ। ਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੇ ਕਿ ਜੇ ਕਿਸੇ ਕੋਈ ਨਸ਼ੇ ਦਾ ਸਵਾਦ ਚੱਕ ਰਿਹਾ ਵਾ ਜਾਂ ਉਸਦਾ ਕੋਈ ਰਿਸ਼ਤੇਦਾਰ ਨਸ਼ੇ ਦਾ ਕੋਈ ਸਵਾਦ ਚੱਕਦਾ ਹੈਗਾ ਵਾ, ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਉਹ ਇਸ ਨਸ਼ੇ ਦੀ ਭਿਆਨਕ ਬਿਮਾਰੀ ਤੋਂ ਦੂਰ ਰਵੇ ਤੇ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਪੰਜਾਬ ਨੂੰ ਤੇ ਆਪਣੇ ਸ਼ਹਿਰ ਨੂੰ ਜਿਹੜਾ ਹੈਗਾ ਉਹ ਖੁਸ਼ ਰੱਖੇ ਤੇ ਸੋਹਣਾ ਬਣਾਵੇ। ਧੰਨਵਾਦ ਜੀ।
ਮੈਂ advocate Gopal Singh, chairman youth blood donor Ludhiana ਤੋਂ। ਦੋਸਤੋ, ਅੱਜ ਦਾ ਜੋ ਇਵੈਂਟ ਵਾਓ ਬਣਾਇਆ ਹੈ, ਇਹ ਸਾਡੇ C T University ਦੇ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ, ਜਿਸ ਦੇ ਵਿੱਚ ਤੁਸੀਂ ਦੇਖੋਗੇ ਕਿ ਜੇ ਤੁਸੀਂ ਕੈਮਰੇ 'ਤੇ ਦਿਖਾਓਗੇ ਤਾਂ ਬਹੁਤ ਸਾਰੀ ਯੂਥ ਹੈਗੀ ਹੈ ਜੋ ਖੇਡਾਂ ਦੇ ਵਿੱਚ ਅੱਗੇ ਆਈ ਹੋਈ ਹੈ। ਤੀਰਅੰਦਾਜ਼ੀ ਹੋ ਰਹੀ ਹੈ, ਬੈਡਮਿੰਟਨ ਹੋ ਰਿਹਾ, ਸਾਈਕਲਿੰਗ ਹੋ ਰਹੀ ਹੈ, ਜੂੰਬਾ ਹੋ ਰਿਹਾ, ਯੋਗਾ ਹੋ ਰਿਹਾ, ਅਣਗਿਣਤ ਇੱਥੇ ਐਕਟੀਵਿਟੀਜ਼ ਹੋ ਰਹੀਆਂ ਨੇ। ਔਰ ਨਾਲ ਦੀ ਨਾਲ ਸਾਡਾ ਇਹ Yudh Nashe Virudh ਜੋ ਸਰਕਾਰ ਦਾ ਚਲਾਇਆ ਗਿਆ ਵਾ, ਇਸ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਯੂਥ ਹੈਗੀ ਆ, ਜੋ ਪੰਜਾਬ ਦਾ ਇੱਕ ਨਾਮ ਸੀਗਾ ਕਿ ਹਾਂ ਸਾਡੇ ਪੰਜਾਬ ਨੂੰ ਇੱਕ ਯੂਥ ਦੇ ਨਾਮ ਤੇ ਜਾਣਿਆ ਜਾਂਦਾ ਸੀਗਾ, ਉਹ ਵਾਪਸ ਆ ਜਾਵੇ, ਕਿਉਂਕਿ ਪਿੱਛੇ ਉੜਦਾ ਪੰਜਾਬ ਸੀਗਾ। ਉੜਦਾ ਪੰਜਾਬ ਨੂੰ ਅਸੀਂ ਖਤਮ ਕਰਨਾ ਚਾਹੁੰਦੇ ਹਾਂ ਔਰ ਕਰਾਂਗੇ ਵੀ। ਮੈਂ ਇੱਕ ਬਲੱਡ ਡੋਨਰ ਆ ਔਰ ਮੈਂ ਕਹਿੰਦਾ ਕਿ ਜਿਹੜਾ ਵੀ ਬੰਦਾ ਬਲੱਡ ਡੋਨੇਟ ਕਰਦਾ ਵਾ, ਉਹ ਇੱਕ ਵਾਰੀ ਬਲੱਡ ਡੋਨੇਟ ਕਰਕੇ ਦੇਖੇ, ਉਹਨੂੰ ਨਸ਼ੇ ਦੀ ਕਿਤੇ ਜ਼ਰੂਰਤ ਨਹੀਂ ਪਏਗੀ। ਇੱਕ ਦੇਸ਼ ਭਗਤੀ ਦਾ ਨਸ਼ਾ ਵਾ ਜੋ ਸਭ ਤੋਂ ਵਧੀਆ ਹੈਗਾ, ਇਹਨੂੰ ਕਰੋ ਤੇ ਇਸ ਤੋਂ ਉੱਪਰ ਕੋਈ ਨਸ਼ਾ ਨਹੀਂ ਹੈ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਦਾ ਵਾਂ ਕਿ ਜੇ ਕੋਈ ਇਸ ਗੰਦੀ ਸੰਗਤ ਦੇ ਵਿੱਚ ਪੈ ਗਿਆ ਵਾ ਤਾਂ ਉਹਨੂੰ ਵਾਪਸ ਆਉਣਾ ਚਾਹੀਦਾ।
ਪਰ ਮੈਂ ਹੁਣ ਇੱਕ ਹੋਰ ਵੀ ਗੱਲ ਕਹਿਣੀ ਚਾਹੁੰਦਾ ਕਿ ਮੇਰੇ ਨਾਲ ਜੋ ਯੂਥ ਜੁੜੀ ਹੋਈ ਹੈ, ਉਹ ਕੋਈ ਵੀ ਨਸ਼ਾ ਨਹੀਂ ਕਰਦਾ ਹੈਗਾ, ਔਰ ਜੇ ਕੋਈ ਕਰਦਾ ਵੀ ਸੀਗਾ ਤਾਂ ਛੱਡ ਗਿਆ ਹੋਇਆ ਵਾ। ਸੋ ਜੇ ਸਰਕਾਰ ਨੇ ਇਹ ਪਹਿਲ ਕੀਤੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਇਹ ਬਹੁਤ ਵਧੀਆ ਉਪਰਾਲਾ ਵਾ ਔਰ ਪੰਜਾਬ ਨੂੰ ਅੱਗੇ ਲਿਆਉਣ ਦਾ ਉਪਰਾਲਾ ਵਾ। ਸਾਰੇ ਇਸ ਦਾ ਸਾਥ ਦਿਓ। ਜੈ ਹਿੰਦ, ਜੈ ਭਾਰਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦਵਿੰਦਰ ਸਿੰਘ, ਮੈਂ Director Student Welfare C T University, ਨਾਲ ਮੇਰੇ ਕਰਨ ਸਰ ਨੇ ਜੀ ਡਾਇਰੈਕਟਰ ਐਡਮਿਸ਼ਨਸ। ਤੇ ਅੱਜ ਵੀਕਐਂਡ ਆਫ ਵੈਲਨੈਸ, ਜੋ ਕਿ ਸੀਟੀ ਯੂਨੀਵਰਸਿਟੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਆਪਾਂ ਹਰ ਸਾਲ ਇਹ ਇਵੈਂਟ ਕਰਦੇ ਹਾਂ ਜੀ, ਲੁਧਿਆਣੇ ਦੇ ਵਿੱਚ, ਜਲੰਧਰ ਦੇ ਵਿੱਚ, ਪਠਾਨਕੋਟ, ਕਪੂਰਥਲਾ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਰਦੇ ਹਾਂ, ਜਿਹਦੇ ਵਿੱਚ ਆਪਾਂ ਸ਼ਹਿਰ ਵਾਸੀਆਂ ਨੂੰ ਆਪਣੇ ਨਾਲ ਜੋੜਦੇ ਹਾਂ। ਇਸ ਵਾਰ ਦਾ ਜਿਹੜਾ ਸਾਡਾ ਥੀਮ ਆ, ਉਹ ਹੈਗਾ ਜੀ ਯੁੱਧ ਨਸ਼ਿਆਂ ਵਿਰੁੱਧ, ਜੋ ਇੱਕ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਬਹੁਤ ਵਧੀਆ। ਤੇ ਆਪਾਂ ਧੰਨਵਾਦ ਕਰਦੇ ਹਾਂ ਅ, ਪੁਲਿਸ ਕਮਿਸ਼ਨਰੇਟ ludhiana ਦਾ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਵੱਖ-ਵੱਖ ਐਕਟੀਵਿਟੀਜ਼ ਹੈਗੀਆਂ, ਜ਼ੁੰਬਾ ਹੈਗਾ, ਕਰਾਟੇ ਹੈਗੇ ਆ, ਡਿਕੈਥਲੋਨ ਸਾਡੇ ਨਾਲ ਹੈ, ਉਹ ਵੱਖਰੇ ਵੱਖਰੇ ਸਪੋਰਟਸ ਐਕਟੀਵਿਟੀਜ਼ ਨਾਲ ਲੈ ਕੇ ਆਏ, ਡਾਂਸਸ ਡਾਂਸ ਕਲੱਬਸ ਆਏ ਹੋਏ ਆ, ਸਾਡੇ ਆਪਣੇ ਸਟੂਡੈਂਟਸ ਹੈਗੇ ਆ, ਸ਼ਹਿਰ ਦੇ ਸਾਰੇ ਲੋਕ ਸਾਡੇ ਨਾਲ ਜੁੜੇ ਹੋਏ ਆ ਜੀ। ਧੰਨਵਾਦ।
ਸੋ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਨ ਭਾਰਦਵਾਜ। ਜਿਵੇਂ ਸਰ ਨੇ ਦੱਸਿਆ, ਆਪਾਂ ਵਾਓ ਇਵੈਂਟ ਤੇ ਸੈਲੀਬ੍ਰੇਟ ਕਰ ਰਹੇ ਹਾਂ। ਸੋ ਬਹੁਤ ਅੱਛੀ ਮੁਹਿੰਮ ਜਿਹੜੀ ਸੀਟੀ ਯੂਨੀਵਰਸਿਟੀ ਕਾਫੀ ਸਾਲਾਂ ਤੋਂ ਚਲਾ ਰਹੀ ਆ, ਅੱਜ ਇਸ ਵਾਰ ਫਿਰ ਅਸੀਂ ਇਹਨੂੰ ਕੰਟੀਨਿਊ ਕੀਤਾ। ਬੱਚਿਆਂ ਨੂੰ ਇੱਕ ਅ, ਨਸ਼ਿਆਂ ਵਿਰੁੱਧ ਅਸੀਂ ਜਾਗਰੂਕ ਕਰ ਰਹੇ ਹਾਂ ਤੇ ਪਤਾ ਸਾਡਾ ਬੇਸਿਕਲੀ ਮੇਨ ਥੀਮ ਇਹ ਵੀ ਆ, ਜਾਂ ਇੱਕ ਤਾਂ ਨਸ਼ਿਆਂ ਵਿਰੁੱਧ ਜਾਗਰੂਕਤਾ ਵੀ ਮਿਲੇ ਤੇ ਸੈਕੰਡਲੀ ਆਪਣੀ ਹੈਲਥ ਦੀ ਫਿਟਨੈਸ ਲੈ ਕੇ ਵੀ ਧਿਆਨ ਦੇਣ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਟਾਈਮ ਆ, ਇੰਨਾ ਸਟ੍ਰੈਸਫੁਲ ਆ। ਸੋ ਇੱਕ ਮੈਂਟਲ ਰਿਲੈਕਸੇਸ਼ਨ ਤੇ ਹੈਲਥ ਨੂੰ ਬੈਟਰਮੈਂਟ ਦੇ ਲਈ ਇਹ ਐਕਟੀਵਿਟੀਜ਼ ਜਿਵੇਂ Zumba, karate, yoga, there are number of activities we are doing here. So ਇਹ ਚੀਜ਼ਾਂ ਦੀ ਬਹੁਤ ਲੋੜ ਆ। ਸੋ ਆਈ ਵਿਸ਼ ਕਿ ਇਹ ਹਰ ਸਾਲ ਸਾਡੀ ਯੂਨੀਵਰਸਿਟੀ ਲਗਾਤਾਰ ਹਰ ਇੱਕ ਡਿਫਰੈਂਟ ਡਿਫਰੈਂਟ ਸਟੇਟਸ ਕਰਵਾਉਂਦੀ ਰਹੇ ਤੇ ਲੋਕਾਂ ਨੂੰ ਜਾਗਰੂਕਤਾ ਮਿਲਦੀ ਰਹੇ। Thank you.